ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨਤ ਜਨਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ
ਸੰਗਤ ਕਰਕੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ
ਤਰ ਜਾਈਦੈ ਸਾਧੂ ਦੀ ਸੰਗਤ ਕਰਕੇ। ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਸਾਧੂ ਦੀ ਸੰਗਤ ਕਰਕੇ।
ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ।
ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ,
ਗੁਰਾਂ ਦੀ
ਸੰਗਤ ਕਰਕੇ,
ਗੁਰਾਂ ਦੀ
ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ।
ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ।
ਸਾਧੂ
ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ, ਸਾਧੂ ਦੀ ਸੰਗਤ ਕਰਕੇ, ਗੁਰਾਂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ ਗੁਰਾਂ ਦੀ ਸੰਗਤ, ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ, ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ। ਜਾਈਦੈ ਸਾਧੂ ਦੀ ਸੰਗਤ ਕਰਕੇ, ਭਵ ਜਲ ਤਰ ਜਾਈਦੈ ਸਾਧੂ ਦੀ ਸੰਗਤ ਕਰਕੇ।
ਵਾਹਿਗੁਰੂ, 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਹੁਕਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਨਿਧਾਨ ਦਇਆ ਦੇ ਸਾਗਰ ਰੂਹਾਨੀਅਤ ਦੇ ਮੁਜੱਸਮੇ ਸਮੁੱਚੀ ਮਾਨਵਤਾ ਦੇ ਰਹਿਬਰ ਦਸਾਂ ਪਾਤਸ਼ਾਹਾਂ ਜਗ ਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਪਰ ਕਰਕੇ ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰੂ ਦੀ ਵਡਿਆਈ ਦੇ ਨਾਲ ਤੇ ਉਹਦੀ ਵਿਚਾਰ ਦੇ ਨਾਲ ਆਪਾਂ ਹਰ ਰੋਜ਼ ਹੀ ਸਤਿਗੁਰੂ ਦੀ ਕਿਰਪਾ ਨਾਲ ਜੁੜਦੇ ਆ। ਤਾਂ ਹੀ ਪਾਤਸ਼ਾਹ ਕਹਿੰਦੇ ਨੇ, ਭਾਈ ਸਤਿਗੁਰੂ ਸਭਨਾਂ ਨੂੰ ਦੇਖਦਾ, ਜੇਤਾ ਜਗਤ ਸੰਸਾਰ।
ਡਿਠਿਆ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਵਿਚਾਰ ਨਾਲ ਨਹੀਂ ਜੁੜਦੇ, ਪਾਤਸ਼ਾਹ ਕਹਿੰਦੇ ਓਨਾ ਚਿਰ ਗੱਲ ਨਹੀਂ ਬਣਨੀ। ਤਾਂ ਹੀ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਨ ਕਰ ਦਿੱਤਾ ਕਿ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਪਹਿਲਾਂ ਤਾਂ ਤੂੰ ਨਾਮ ਦੇ ਨਾਲ ਜੁੜ ਜਾ, ਨਾ ਬਾਅਦ ਦੇ ਵਿੱਚ ਲਈ ਮਹਾਰਾਜ ਕਹਿੰਦੇ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਬਾਅਦ ਉਦੋਂ ਬਾਅਦ ਮਹਾਰਾਜ ਕਹਿੰਦੇ ਨੇ ਉਹ ਫਿਰ ਮਹਾਰਾਜ ਚੜ੍ਹੈ ਦਿਵਸ ਗੁਰਬਾਣੀ ਗਾਵੈ। ਫਿਰ ਕਹਿੰਦੇ ਨਹਾਉਣ ਦੀ ਬਾਅਦ ਦੇ ਗੱਲ ਕੀਤੀ ਹੈ ਮਹਾਰਾਜ ਨੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਪਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਹੁਣ ਮਹਾਰਾਜ ਨੇ ਜਪਜੀ ਸਾਹਿਬ ਦੇ ਵਿੱਚ ਆਪਾਂ ਪੰਕਤੀ ਪੜ੍ਹ ਰਹੇ ਹਾਂ, ਪਹਿਲੀ ਵਿੱਚ ਮਹਾਰਾਜ ਨੇ ਕਹਿਤਾ ਕਿ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ 12 ਵਜੇ ਤੋਂ ਬਾਅਦ ਤੂੰ ਨਾਮ ਨਾਲ ਜੁੜ ਜਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਫਿਰ ਵਿਚਾਰ ਨਾਲ ਜੁੜ ਜਾ। ਗੁਰੂ ਘਰ ਆ ਕੇ ਅੰਦਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਫਿਰ ਮਹਾਰਾਜ ਕਹਿੰਦੇ ਸਤਿਗੁਰ ਦੀ ਵਡਿਆਈ ਕੰਨਾਂ ਦੇ ਨਾਲ ਸੁਣ ਲੈ ਤੇ ਮੁਖ ਦੇ ਨਾਲ ਗਾ ਲੈ। ਪਰ ਕਬੀਰ ਸਾਹਿਬ ਨੇ ਬਚਨ ਬੜੇ ਕਰੜੇ ਕਰਤੇ। ਮਹਾਰਾਜ ਕਹਿੰਦੇ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਪਰ ਹੈ ਕਬੀਰ ਸਾਹਿਬ ਕਹਿੰਦੇ ਕੋਈ ਕੋਈ। ਹੁਣ ਮਹਾਰਾਜ ਵੀ ਕਹਿੰਦੇ ਨੇ ਭਾਈ ਜਗ ਮੈਂ ਉਤਮ ਕਾਢੀ ਹੈ ਵਿਰਲੇ ਕੇਈ ਕੇ। ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਹਾਂਜੀ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ, ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਤੇ ਕੋਈ ਕੋਈ ਸੁਣਦਾ ਹੈ,
ਚਿੱਤ ਲਾ ਕੇ ਹਰੀ ਨਾਮ ਨੂੰ।
ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ।
ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ, ਕੋਈ ਕੋਈ ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ।
ਕਹੋ ਕਬੀਰ ਸੰਸਾਰ ਨਹੀਂ, ਅੰਤ
ਪਰਮ ਗਤ ਪਾਏ।
ਮਹਾਰਾਜ ਕਹਿੰਦੇ ਅੰਤ ਨੂੰ ਪਰਮ ਗਤੀ ਨੂੰ ਪਹੁੰਚ ਜਾਵੇਂਗਾ ਜਦੋਂ ਚਿੱਤ ਲਾ ਕੇ ਸੁਣੇਗਾ। ਪਰ ਮਹਾਰਾਜ ਕਹਿੰਦੇ ਹੈ ਵਿਰਲੇ ਵਿਰਲੇ ਜਿਨ੍ਹਾਂ ਨੇ ਸੁਣ ਲਿਆ ਚਿੱਤ ਲਾ ਕੇ ਨਾ ਪਰਮੇਸ਼ਰ ਦਾ ਨਾਮ, ਫਿਰ ਉਹਨਾਂ ਦਾ ਪਾਰ ਉਤਾਰ ਵੀ ਹੋ ਜਾਂਦਾ। ਆਪਾਂ ਧਾਰਨ ਪੜ੍ਹੀ ਸੀ ਨਾ, ਸਾਗਰ ਤਰਿਆ ਸਾਧੂ ਸੰਗੇ ਤਾਂ ਤਰਿਆ ਜਾਣਾ। ਜਦੋਂ ਗੁਰੂ ਦੀ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਲਈ, ਉਹਨਾਂ ਦੇ ਬਚਨਾਂ ਤੇ ਅਮਲ ਕਰ ਲਿਆ। ਹੁਣ ਪਾਤਸ਼ਾਹ ਨੂੰ ਪੁੱਛੋ, ਪਾਤਸ਼ਾਹ ਕਹਿੰਦੇ ਨਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਤਾਂ ਤਰਿਆ ਜਾਣਾ। ਏਦਾਂ ਨਹੀਂ ਵੀ ਆਪਾਂ ਆ ਗਏ ਵੀ ਕਈ ਤਾਂ ਮੇਰੇ ਵਰਗੇ ਸਰੀਰ ਕਰਕੇ ਬੈਠ ਜਾਂਦੇ ਨੇ ਸੰਗਤ ਦੇ ਵਿੱਚ ਆ ਕੇ, ਤੇ ਕਈ ਮੇਰੇ ਵਰਗੇ ਲੋਕਾਂ ਨੂੰ ਵੀ ਦਿਖਾਉਂਦੇ ਨੇ ਮੈਂ ਸੰਗਤ ਕਰਦਾ, ਸੇਵਾ ਕਰਦਾ। ਮਹਾਰਾਜ ਕਹਿੰਦੇ ਜਿੰਨਾ ਚਿਰ ਵਿਚਾਰ ਨਾਲ ਨਹੀਂ ਜੁੜਦਾ ਨਾ, ਜਿਵੇਂ ਮਹਾਰਾਜ ਜੀ ਕਬੀਰ ਸਾਹਿਬ ਕਹਿੰਦੇ ਨੇ, ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ ਏਕ ਸਮਾਨਾ ਏਕ। ਜਿਵੇਂ ਭਗਤ ਕਬੀਰ ਜੀ ਦੇ ਨਾ ਕੋਈ ਘਰੇ ਕੋਹੜੀ ਆ ਗਿਆ ਤੇ ਕਹਿਣਾ ਕੀਤਾ ਮੈਂ ਕਬੀਰ ਸਾਹਿਬ ਨੂੰ ਮਿਲਣਾ। ਮਾਤਾ ਜੀ ਕਹਿਣ ਲੱਗੇ ਉਹ ਤਾਂ ਘਰ ਨਹੀਂ, ਬਾਹਰ ਚਲੇ ਗਏ। ਕੰਮ ਕੀ ਆਏ ਹੋ? ਮੈਂ ਕੰਮ ਆਇਆ ਸੀ, ਮੈਂ ਕੋਹੜ ਨਾਲ ਬੜਾ ਰੋਗੀ ਹੋਇਆ ਹੋਇਆ। ਮੈਂ ਸੁਣਿਆ ਵੀ ਭਗਤ ਕਬੀਰ ਜੀ ਨੇ ਨਾ ਉਹ ਭਾਈ ਦੁੱਖਾਂ ਦਾ ਨਿਵਾਰਨ ਕਰਦੇ ਨੇ। ਹੁਣ ਸਾਗਰ ਤਰਿਆ ਸਾਧੂ ਸੰਗੇ, ਜੇ ਕੋ ਬਚਨ ਕਮਾਵੈ ਸੰਤਨ ਕਾ। ਮੈਂ ਸੁਣ ਕੇ ਆਇਆ। ਕਹਿਣ ਲੱਗੀ ਕੀ ਗੱਲ ਹੈ? ਮਾਤਾ ਜੀ ਕਹਿਣ ਲੱਗੇ ਇਹ ਤਾਂ ਮੈਂ ਤੇਰਾ ਕੋਹੜ ਦਾ ਰੋਗ ਦੂਰ ਕਰ ਦਿੰਦੀ, ਕਰਨਾ ਤਾਂ ਪ੍ਰਮਾਤਮਾ ਨੇ। ਤੇ ਉਹਨਾਂ ਨੇ ਨਾ ਤਿੰਨ ਗਿਲ ਰਾਮ ਰਾਮ ਕਹਾਤਾ। ਭਗਤ ਕਬੀਰ ਜੀ ਦੇ ਘਰੋਂ ਤੇ ਜਿਹੜੇ ਸਤਿਕਾਰਯੋਗ ਮਾਤਾ ਜੀ ਆਪਣੇ, ਜਦੋਂ ਤਿੰਨ ਗਿਲ ਨਾਮ ਕਿਹਾ ਤੇ ਉਹਦਾ ਕੋਹੜ ਦਾ ਰੋਗ ਦੂਰ ਹੋ ਗਿਆ, ਜੁੜ ਗਿਆ ਨਾ ਅੰਦਰੋਂ। ਕਿਉਂਕਿ ਅਸੀਂ ਜਦੋਂ ਜੁੜਦੇ ਹਾਂ, ਜਦੋਂ ਸਾਨੂੰ ਕੋਈ ਰੋਗ ਚਿੰਬੜ ਜਾਵੇ, ਫਿਰ ਅਸੀਂ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ। ਫਿਰ ਦੁੱਖਾਂ ਵੇਲੇ ਪ੍ਰਮਾਤਮਾ ਨੂੰ ਯਾਦ ਕਰ ਲਏ ਤੇ ਸੁੱਖਾਂ ਵੇਲੇ ਫਿਰ ਭੁੱਲ ਜਾਂਦੇ ਵੀ ਮੈਨੂੰ ਤਾਂ ਆਹ ਚੀਜ਼ਾਂ ਦੀ ਪ੍ਰਾਪਤੀ ਹੋ ਗਈ, ਇੰਨੇ ਦਿਨ ਮੈਂ ਸੇਵਾ ਕਰ ਲਈ, ਇੰਨੇ ਦਿਨ ਮੈਂ ਸੰਗਤ ਕਰ ਲਈ, ਇੰਨੇ ਦਿਨ ਮੈਂ ਝਾੜੂ ਮਾਰ ਲਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਫਿਰ ਦਾਤਾਂ ਦੇ ਨਾਲ ਪਿਆਰ ਪੈ ਜਾਂਦਾ, ਦਾਤੇ ਨੂੰ ਵਿੱਚੋਂ ਜਿਹਨੇ ਦਾਤਾਂ ਦਿੱਤੀਆਂ ਨੇ ਉਹਨੂੰ ਕੱਢ ਦੇਈਦਾ। ਨਹੀਂ ਮਹਾਰਾਜ ਕਹਿੰਦੇ ਭਾਈ ਜੇ ਨਾ ਤੂੰ ਕਹਿੰਦੇ ਦਾਤ ਨੂੰ ਵਿੱਚੋਂ ਦਾਤੇ ਨੂੰ ਕੱਢ ਦਿੱਤਾ ਤੇ ਜੰਜਾਲ ਬਣ ਜਾਣੇ ਨੇ। ਜੇ ਦਾਤੇ ਨੂੰ ਯਾਦ ਰੱਖੇਗਾ, ਦਾਤ ਦਿੱਤੀ ਆ ਜਿਹਨੇ, ਫਿਰ ਜੰਜਾਲ ਨਹੀਂ ਬਣਨੇ ਤੇਰੇ, ਫਿਰ ਪਰਮਾਤਮਾ ਨੂੰ ਯਾਦ ਰੱਖੇਗਾ। ਤੇ ਕੋਹੜ ਦਾ ਰੋਗ ਦੂਰ ਹੋਇਆ ਤੇ ਚਲੇ ਗਏ ਭਾਈ ਉਹ ਕੋਹੜੀ। ਤੇ ਕਬੀਰ ਸਾਹਿਬ ਆਏ। ਕਬੀਰ ਸਾਹਿਬ ਨੂੰ ਆ ਕੇ ਸਾਰੀ ਵਾਰਤ ਦੱਸੀ ਮਾਤਾ ਜੀ ਨੇ। ਜਦੋਂ ਦੱਸੀ ਨਾ, ਕਬੀਰ ਸਾਹਿਬ ਇਸ ਗੱਲ ਪਿੱਛੇ ਬੜੇ ਗੁੱਸੇ ਹੋਏ।
ਕਿਉਂ ਹੋਏ? ਕਹਿੰਦੇ ਕਮਲੀਏ, ਤੈਨੂੰ ਪਰਮਾਤਮਾ ਦੇ ਨਾਮ ਤੇ ਵਿਸ਼ਵਾਸ ਨਹੀਂ ਹੈ। ਹੁਣ ਇਹ ਗੱਲ ਆਪਣੇ ਤੇ ਆਉਂਦੀ ਹੈ, ਕਬੀਰ ਸਾਹਿਬ ਦੇ ਜਿਹੜੇ ਵਚਨ ਨੇ, ਤੈਨੂੰ ਪਰਮਾਤਮਾ ਦੇ ਨਾਮ ਤੇ ਵਿਸ਼ਵਾਸ ਨਹੀਂ ਹੈ, ਤੂੰ ਕੋਹੜੀ ਨੂੰ ਤਿੰਨ ਗਿਲ ਰਾਮ ਕਹਾਇਆ। ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ ਏਕ ਸਮਾਨਾ। ਇੱਕ ਗੇਲ ਕਹੇ ਨਾਲੇ ਰਾਮ ਮਿਲ ਜਾਂਦਾ ਹੈ, ਪਰਮਾਤਮਾ ਮਿਲ ਜਾਂਦਾ ਹੈ। ਤੈਨੂੰ ਤਿੰਨ ਗਿਲ ਕਹਿਣ ਦੀ ਕੀ ਜ਼ਰੂਰਤ ਹੋ ਗਈ? ਹੁਣ ਆਪਾਂ ਕਹਿ ਲਈਏ ਆਪਾਂ ਰੋਜ਼ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਜਿਹੜੇ ਘਰਾਂ ਵਿੱਚ ਅਸੀਂ ਨੇ ਕਿੰਨਾ ਅਮਲ ਕਰ ਲਿਆ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਪ੍ਰਮਾਤਮਾ ਤੇ, ਸਾਨੂੰ ਅੱਜ ਤੱਕ ਵਿਸ਼ਵਾਸ ਨਹੀਂ ਆਇਆ, ਕਿਉਂਕਿ ਭਗਤ ਕਬੀਰ ਜੀ ਨੂੰ ਇੱਕੇ ਗੇਲ ਰਾਮ ਕਹਿਣ ਦੀ ਜ਼ਰੂਰਤ ਪਈ। ਜਦੋਂ ਰਾਮਾਨੰਦ ਜੀ ਨੇ ਠੇਡਾ ਮਾਰਿਆ, ਇਹ ਕਹਿਣਾ ਕੀਤਾ, ਉੱਠ ਭਾਈ ਕਹੋ ਰਾਮ ਸੰਭਾਲ। ਬਸ ਉੱਥੋਂ ਰਾਮ ਕਹਿਣ ਦੇ ਨਾਲ ਐਸੀ ਅਵਸਥਾ ਬਣ ਗਈ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਕਹਿੰਦੇ ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਸਾਡੇ ਤਾਂ ਹਾਲ ਤੱਕ ਤੀਰ ਨਹੀਂ ਲੱਗੇ ਪ੍ਰਮਾਤਮਾ ਦੀ ਬਾਣੀ ਦੇ। ਲੱਗਣ ਵੀ ਤਾਂ ਜੇ ਅਸੀਂ ਜੁੜ ਜਾਈਏ। ਕਬੀਰ ਸਾਹਿਬ ਅੰਦਰੋਂ ਜੁੜ ਕੇ ਰਾਮਾਨੰਦ ਜੀ ਚਰਨਾਂ ਵਿੱਚ ਗਏ ਸੀ, ਇੱਕ ਤਰ੍ਹਾਂ ਦਾ ਗੁਰੂ ਧਾਰਨ ਕੀਤਾ। ਅਸੀਂ ਗੁਰੂ ਵੀ ਧਾਰਨ ਕਰ ਲਿਆ, ਅੰਮ੍ਰਿਤ ਵੀ ਛਕ ਲਿਆ, ਨਾ ਸਾਡੇ ਲਵੇ ਰਹਿਤ ਕੋਈ ਰੋਮਾਂ ਦੀ ਬੇਅਦਬੀ ਕਰਦਾ ਹੈ, ਕੋਈ ਕਕਾਰਾਂ ਦੀ ਬੇਅਦਬੀ ਕਰਦਾ ਹੈ, ਕਿਸੇ ਦੇ ਕੰਘਾ ਕਿਰਪਾਨਾਂ ਵਿੱਚ ਟੰਗਿਆ ਹੋਇਆ, ਕਿਸੇ ਦੇ ਕੜੇ ਚਾਂਦੀ ਦੇ ਪਾ ਲਿਆ, ਅੱਜ ਕੱਲ੍ਹ ਨਵਾਂ ਰਿਵਾਜ ਹੋ ਗਿਆ। ਅਸੀਂ ਗੁਰੂ ਵਾਲੇ ਕਿਹੜੇ ਰਹਿ ਗਏ? ਸਾਡੀ ਰਹਿਤ ਤਾਂ ਹੈ ਹੀ ਨਹੀਂ ਨਾ। ਜੇ ਜੁੜ ਜਾਈਏ ਤਾਂ ਹੀ ਤਾਂ ਪਾਤਸ਼ਾਹ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ। ਜੇ ਰਹਿਤ ਰੱਖੇਗਾ ਤਾਂ ਪਿਆਰਾ ਲੱਗੇਗਾ। ਪਾਤਸ਼ਾਹ ਦੇ ਬੜੇ ਕਰੜੇ ਵਚਨ, ਦਸਮ ਪਾਤਸ਼ਾਹ ਕਹਿੰਦੇ ਬਿਨਾਂ ਸ਼ਸਤਰ ਕੇ ਨਰੰਗ ਭੇਟ ਜਾਨੋ, ਗ੍ਰਹਿ ਕਾਣ ਤੱਕ ਕਿਤੇ ਨਾ ਸਦਾਨੋ। ਇਹ ਮੋਰੀ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇ ਦੇਵੋ ਨਾ ਦੀਦਾਰੇ। ਪਾਤਸ਼ਾਹ ਦਸਮ ਪਾਤਸ਼ਾਹ ਕਹਿੰਦੇ ਬਿਨਾਂ ਸ਼ਸਤਰ ਤੇ ਮੈਨੂੰ ਦੀਦਾਰੇ ਨਾ ਬਖਸ਼ੀ। ਸ਼ਸਤਰ ਧਾਰੀ ਹੋਏ ਸ਼ਿਵ ਭੋਲੇ ਵੀ, ਉਹਨਾਂ ਲਵੇ ਵੀ ਤਾਂ ਤਰਸੂਲੇ ਸੀ ਨਾ। ਤੇ ਸ਼ਸਤਰ ਧਾਰੀ ਹੋਏ ਕ੍ਰਿਸ਼ਨ ਭਗਵਾਨ ਜੀ, ਸੁਦਰਸ਼ਨ ਚੱਕਰ ਸੀ ਨਾ। ਤੇ ਸ਼ਸਤਰ ਧਾਰੀ ਹੋਏ ਰਾਮਚੰਦਰ ਜੀ, ਉਹਨਾਂ ਲਵੇ ਤੀਰ ਕਮਾਨ ਸੀ ਨਾ। ਸਾਨੂੰ ਅੱਜ 9 ਇੰਚ ਦੀ ਕਿਰਪਾਨ ਰੱਖਣੀ ਔਖੀ ਹੈ, 6 ਇੰਚ ਕਿਰਪਾਨ ਰੱਖਣੀ ਔਖੀ ਹੈ, ਸਿਰ ਵਿੱਚ ਕੰਘਾ। ਜਿੰਨੇ ਸਾਡੇ ਕਕਾਰ ਮਹਾਰਾਜ ਨੇ ਬਖਸ਼ਿਸ਼ੇ ਨੇ ਨਾ, ਇਹਨਾਂ ਦੀ ਮਹੱਤਤਾ ਹੈ, ਐਵੇਂ ਨਹੀਂ ਮਹਾਰਾਜ ਸਾਡੇ ਪਾਏ ਹੈ।
ਕੜਾ ਤਾਂ ਪਾਇਆ ਵੀ ਤੂੰ ਭਾਈ ਕਿਸੇ ਤੇ ਗਲਤ ਸਾਈਨ ਨਾ ਕਰਦੀਂ, ਝੂਠੇ ਸਾਈਨ ਨਾ ਕਰਦੀਂ। ਕਛਹਿਰਾ ਜਪ ਸ਼ਬਦ ਦੀ ਨਿਸ਼ਾਨੀ, ਕੰਘੇ ਦੇ ਨਾਲ ਸਾਡੇ ਸਿਰ ਨੂੰ ਆਕਸੀਜਨ ਮਿਲਦੀ ਹੈ, ਜਿਹੜਾ ਕੰਘਾ ਮਾਰਦੇ ਆ ਅਸੀਂ ਭਾਈ, ਇਹ ਸਿਰ ਦੇ ਵਿੱਚ ਰਹਿੰਦਾ ਹੈ। ਜਦੋਂ ਕਿਰਪਾਨ ਕਿਰਪਾ ਦਾ ਨਾਮ ਹੈ, ਜੇ ਕਿਰਪਾਨ ਪਾ ਕੇ ਰੱਖੇ ਤੇਰੇ ਤੇ ਕਿਰਪਾ ਰਹੇਗੀ। ਫਿਰ ਕੇਸਾਂ ਦੀ ਬੇਅਦਬੀ ਦੇਖ ਲਓ, ਕੇਸ ਨੇ ਜਿਹੜੇ ਗੁਰੂ ਕੀ ਮੋਹਰ, ਭਾਵ ਸਾਡੇ ਤੇ ਗੁਰੂ ਦੀ ਮੋਹਰ ਲੱਗੀ ਹੋਈ ਹੈ। ਹੁਣ ਕਰੜੇ ਵਚਨ ਮਹਾਰਾਜ ਕਹਿੰਦੇ, ਸਾਵਰਤ ਸੂਰਤ ਦਸਤਾਰ ਸਿਰਾ, ਭੰਨੇ ਬੇਈਮਾਨ। ਆਪਾਂ ਕਿਸ ਨੂੰ ਬੇਈਮਾਨ ਕਹਿ ਦਈਏ ਨਾ, ਕਿੰਨੀ ਲੜਾਈ ਹੋ ਜਾਵੇਗੀ। ਤੇ ਮਹਾਰਾਜ ਕਹਿੰਦੇ ਜਿਹੜਾ ਸਾਡੇ ਬਖਸ਼ੀ ਹੋਈ ਜਿਹੜੀ ਮੂਰਤ ਹੈ ਨਾ, ਆ ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ, ਇਹ ਆਪਣੀ ਮਹਾਰਾਜ ਨੇ ਮੂਰਤੀ ਬਖਸ਼ੀ ਹੈ ਸਾਨੂੰ, ਜਿਹੜਾ ਸਰੀਰ ਦਿੱਤਾ ਮਹਾਰਾਜ ਨੇ। ਸੋਹਣੇ ਨੱਕ ਨੇ ਲੰਬੜੇ ਵਾਲਾ। ਫਿਰ ਹੁਣ ਦੇਖੀਏ ਭਾਈ ਅੰਮ੍ਰਿਤ ਛਕ ਕੇ ਅਸੀਂ ਰੋਮਾਂ ਦੀ ਬੇਅਦਬੀ ਕਰਦੇ ਆ, ਫਿਰ ਅਸੀਂ ਗੁਰੂ ਵਾਲੇ ਕਿੱਥੋਂ ਰਹਿ ਗਏ ਭਾਈ? ਕਿਉਂਕਿ ਸਾਡੇ ਅੰਦਰ ਤੀਰ ਨਹੀਂ ਨਾ ਲੱਗਿਆ ਗੁਰੂ ਵਾਲਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਨੀਆਂ ਲੈ ਅਨੀਆਂ RAM ਰਾਜੇ। ਜਿਸ ਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ, ਜਿਹਦੇ ਲੱਗ ਜਾਂਦੀ ਹੈ ਸੋ ਜਾਣੈ ਜਰੀਆ, ਜੀਵਨ ਮੁਕਤ ਸੋ ਆਖੀਐ। ਉਹ ਜਿਉਂਦਾ ਹੋਇਆ ਵੀ ਜੀਵਨ ਮੁਕਤ ਹੋ ਜਾਂਦਾ ਹੈ, ਇਹ ਵਿਕਾਰਾਂ ਨਾਲੋਂ ਬਚ ਰਹਿੰਦਾ ਹੈ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ, ਜਿਉਂਦੇ ਮਰ ਜਾਈਦਾ ਫਿਰ। ਹੁਣ ਮਹਾਰਾਜ ਨੇ ਭਗਤ ਕਬੀਰ ਜੀ ਅੰਦਰੋਂ ਜੁੜ ਗਏ, ਟਿਕ ਗਏ ਲਈ RAM ਕਿਹਾ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਆਪਾਂ ਪੜ੍ਹ ਲਈਏ ਵੀ ਸਾਡੇ ਵੀ ਤੀਰ ਲੱਗ ਜਾਵੇ ਉਹ ਫਿਰ। ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ, ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ, ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਹਾਂਜੀ, ਉਹੀ ਬਾਣ ਮਾਰੋ
ਜਿਹੜਾ ਮਾਰਿਆ ਕਬੀਰ ਦੇ, ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ, ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ, ਉਹੀ ਬਾਣ ਮਾਰੋ।
ਜਿਹੜਾ ਮਾਰਿਆ ਕਬੀਰ ਦੇ। ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ। ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਮਾਰਿਆ ਕਬੀਰ ਦੇ, ਜਿਹੜਾ ਮਾਰਿਆ ਕਬੀਰ ਦੇ।
ਮਾਰਿਆ ਕਬੀਰ ਦੇ, ਜਿਹੜਾ ਮਾਰਿਆ ਕਬੀਰ ਦੇ। ਮਾਰਿਆ ਕਬੀਰ ਦੇ, ਜਿਹੜਾ ਮਾਰਿਆ ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ। ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ। ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ। ਉਹੀ ਬਾਣ ਮਾਰੋ ਜਿਹੜਾ ਮਾਰਿਆ
ਕਬੀਰ ਦੇ।
ਉਹੀ ਬਾਣ ਮਾਰੋ ਜਿਹੜਾ ਮਾਰਿਆ ਕਬੀਰ ਦੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲੀ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤੁਧ